ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀਆਂ ਗੱਲਾਂ ਦਾ ਸਾਨੂੰ ਡਰ ਸੀਗਾ, ਉਹੀ ਸਾਡੇ ਨਾਲ ਹੋਈਆਂ। ਰਾਤ ਭਾਨੇਵਾਲ ਤੋਂ ਬੰਨੀ ਟੁੱਟ ਗਈ। ਉਹ ਵਿਚਾਰਿਆਂ ਨੇ ਇੱਕ ਮਹੀਨੇ ਤੋਂ ਮਿਹਨਤ ਕੀਤੀ, ਮਿਹਨਤ ਪੱਲੇ ਨਹੀਂ ਪਈ। ਬੜੇ ਨਾਰਾਜ਼ ਹੋ ਕੇ ਨਿਰਾਸ਼ਤਾ ਦੇ ਵਿੱਚ ਉੱਥੋਂ ਨਿਕਲੇ। ਬੜੀ ਮੁਸ਼ਕਲ ਜਦੋਂ ਯਕਦਮ ਬੰਨੀ ਟੁੱਟੀ, ਐਡਵਾਂਸ ਬੰਨ ਸੀ ਜਿਹੜਾ। ਦੂਸਰੀ ਗੱਲ ਆ ਵੀਰੋ, ਹਾਂ ਧੱਕਾ ਬਸਤੀ ਆ, ਉਹੀ ਧੱਕਾ ਬਸਤੀ ਆ ਜਿਹੜੀ 19 ਦੇ ਵਿੱਚ ਰੁੜ ਗਈ, 23 ਦੇ ਵਿੱਚ ਵੀ। ਕਿਸੇ ਸਰਕਾਰ ਨੇ ਇਸ ਧੱਕਾ ਬਸਤੀ ਵਾਲਿਆਂ ਦਾ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਵੀ ਇਹਨਾਂ ਨੂੰ ਕਿਤੇ ਜਗ੍ਹਾ ਦਿੱਤੀ ਜਾਵੇ ਰਹਿਣ ਲਈ। ਉਹ ਵਿਚਾਰੇ ਮਜਬੂਰ ਹੋ ਕੇ ਇਸ ਜਗ੍ਹਾ ਤੇ ਮੁੜ ਆਏ ਵਾਪਸ, ਉਸੇ ਬੰਨ੍ਹ ਦੇ ਉੱਪਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਲੱਗਿਆ ਹੋਇਆ। ਉਹਨਾਂ ਨੂੰ ਸ਼ੌਂਕ ਨਹੀਂ ਵੀ ਆਪਣੇ ਘਰ, ਜੇ ਉਹਨਾਂ ਨੂੰ ਜਗ੍ਹਾ ਮਿਲੀ ਹੁੰਦੀ ਵੀ ਉਹ ਵਾਪਸ ਇਸ ਜਗ੍ਹਾ ਤੇ ਆਉਂਦੇ, ਕਿਉਂਕਿ ਇੰਨੀ ਕੁ ਮਾੜੀ ਹਾਲਾਤ ਇੱਥੇ ਹੋ ਜਾਂਦੀ, ਵਿਚਾਰਿਆਂ ਨੂੰ ਨਿਕਲਣਾ ਔਖਾ ਹੋ ਜਾਂਦਾ। ਸੋ ਵੀਰ, ਇੱਕ ਵਾਰ ਨਾ ਮੇਰਾ ਭਰਾ ਦਿਖਾ ਦੇ ਵੀ ਜਿਹੜੇ ਆ ਲੋਕ ਵਿੱਚ ਬੈਠੇ ਆ, ਇਹ ਜਿਹੜੇ ਘਰ ਬੈਠੇ ਡੁੱਬੇ ਪਏ ਤੋਂ ਅੱਗੇ ਉਹ ਘਰ ਲਾਸਟ ਆ, ਉਹਨਾਂ ਦੇ ਵਿੱਚ ਲੋਕ ਵੀ ਫਸੇ ਹੋਏ ਆ। ਫਸੇ ਕਿੱਦਾਂ ਹੋਏ ਆ? ਪਾਣੀ ਵੱਧ ਗਿਆ, ਰਸਤਾ ਰਹਿ ਨਹੀਂ ਗਿਆ। ਜੇ ਰਸਤਾ ਹੁੰਦਾ ਵੀਰੋ, ਟਰੈਕਟਰ ਤੇ ਜਿੰਨਾ ਕੁ ਹੋਇਆ ਅਸੀਂ ਉਹਨਾਂ ਨੂੰ ਕੱਢਿਆ ਬਾਹਰ। ਤਕਰੀਬਨ ਘਰ 'ਚ ਕਾਫੀ ਸੀਗੇ, ਹੌਲੀ ਹੌਲੀ ਕੱਢਦਿਆਂ ਟਾਈਮ ਲੱਗ ਗਿਆ। ਇੱਕ ਰਸਤਾ ਵੀ ਖਰਾਬ ਆ, ਰਸਤੇ ਤੇ ਬੰਨ੍ਹ ਦੇ ਉੱਪਰ ਬੰਨ੍ਹ ਦਾ ਹਾਲਾਤ ਵੀਰੇ ਦਿਖਾਈਂ ਵੀ ਬੰਨ੍ਹ ਦੇ ਉੱਤੇ ਟੋਏ ਕਿੱਦਾਂ ਪਏ ਹੋਏ ਆ। ਦੇਖੋ ਕੀ ਹਾਲਾਤ ਆ ਬੰਨ੍ਹ ਦੇ। ਤੇ ਆਹ ਜਾਨਵਰ ਵੀ ਸਾਹਮਣੇ ਦਿਖਾਈ ਲਾਗੇ ਕਰਕੇ ਵੀ ਇਹ ਜਾਨਵਰ ਹੀ ਇਹਨਾਂ ਦਾ ਸਾਡੇ ਬੰਨ੍ਹ ਨੂੰ ਖੋਖਲਾ ਕਰ ਰਹੇ ਆ। ਸੋ ਵੀਰੋ, ਸਾਹਮਣੇ ਜੇਸੀਬੀ ਦਿਖਾ ਦੇ ਵੀ ਜੇਸੀਬੀ ਚੱਲੀ ਆ ਵੀਰ ਬੰਨ੍ਹ ਤੇ, ਉਹ ਸਤਲੁਜ ਵਾਲੇ ਦੇ ਉੱਪਰ ਪਾਣੀ ਦਾ ਵਹਾਅ ਵੱਧ ਚੁੱਕਾ ਹੈ। ਪਾਣੀ ਵੀਰੇ ਦਿਖਾ ਕਿੰਨੀ ਤੇਜ਼ੀ ਦੇ ਵਿੱਚ ਇੱਥੋਂ ਵੱਧ ਚੁੱਕਿਆ ਹੈ, ਵੱਧ ਰਿਹਾ ਵੀਰ। ਇਹ ਸਾਰੇ ਜੋ ਹਾਲਾਤ ਆ, ਇਹ ਸਤਲੁਜ ਦਰਿਆ ਧੁੱਸੀ ਬੰਨ੍ਹ ਜਿਹੜੀ ਜਗ੍ਹਾ ਤੋਂ ਅੱਗੇ ਟੁੱਟਿਆ ਸੀ ਨਾ 19 ਦੇ ਵਿੱਚ ਤੇ 23 ਦੇ ਵਿੱਚ, 19-23 ਦੇ ਵਿੱਚ ਇੱਥੋਂ ਹੀ ਬੰਨ੍ਹ ਵੀਰੇ ਟੁੱਟਿਆ ਸੀਗਾ। ਉਸੇ ਜਗ੍ਹਾ ਤੋਂ ਵੀਰੇ ਉਹ ਜੇਸੀਬੀ ਚੱਲਣ ਡਈ, ਉੱਥੇ ਰੋਡਾਂ ਪੈਣ ਡਈ ਆ, ਸੇਮ ਚੱਲ ਰਹੀ ਆ। ਸੋ ਵੀਰੇ, ਧੱਕਾ ਬਸਤੀ ਵਾਲੇ ਵਿਚਾਰੇ ਆ ਮਜਬੂਰ ਹੋ ਕੇ ਇੱਥੋਂ ਕੁਛ ਘਰ ਅੱਗੇ ਤੰਬੂ ਲਾ ਕੇ ਬੈਠੇ ਆ। ਤੁਹਾਨੂੰ ਉਹਨਾਂ ਦੇ ਨਾਲ ਦਿਖਾਵਾਂਗੇ ਉਹਨਾਂ ਦੇ ਵੀ ਕੀ ਹਾਲਾਤ ਆ, ਕਿੱਦਾਂ ਬੈਠੇ ਆ, ਮਜਬੂਰ ਹੋ ਕੇ ਬੈਠੇ ਆ ਵੀਰੇ। ਮੈਂ ਪਹਿਲਾਂ ਵੀ ਕਹਿ ਚੁੱਕਾ, ਕਿਸੇ ਦਾ ਦਿਲ ਨਹੀਂ ਕਰਦਾ ਆਪਣਾ ਘਰ ਛੱਡ ਕੇ ਜਾਣ, ਪਰ ਜਦੋਂ ਇਹ ਸਤਲੁਜ ਦੀ ਮਾਰ ਪੈਂਦੀ ਆ ਵੀਰੋ, ਉਹ ਵੀਰ ਆਪਣਾ ਘਰ-ਬਾਰ ਛੱਡ ਕੇ ਇੱਥੋਂ ਉੱਥੇ ਤੰਬੂ ਲਾ ਕੇ ਬੈਠੇ ਆ। ਮਾਲੀ ਵੀ ਨੁਕਸਾਨ ਇਹਨਾਂ ਦਾ ਚਲੋ ਨਹੀਂ ਹੋਇਆ ਜੇ, ਕੋਈ ਜਾਨੀ ਨੁਕਸਾਨ ਵੀ ਨਹੀਂ ਹੋਇਆ, ਪਰਮਾਤਮਾ ਚੜ੍ਹਦੀ ਕਲਾ 'ਚ ਆ। ਸੋ ਵੀਰੋ, ਸਾਰੀ ਬੇਨਤੀ ਆ ਜਿਹੜੀ ਤੁਹਾਡੇ ਅੱਗੇ ਵੀ ਇਹ ਵੀਰ ਇੱਥੇ ਬੰਨ੍ਹ ਟੁੱਟਿਆ, ਟੁੱਟਣ ਕਾਰਨ ਪਿੱਛੋਂ ਜਿਹੜੀ ਬੰਨੀ ਐਡਵਾਂਸ ਲੱਗੀ ਸੀ, ਉਹਦੇ ਕਾਰਨ ਪਾਣੀ ਦਾ ਵਹਾਅ ਵੱਧ ਗਿਆ।
ਕਿਰਾਇਆ।
ਪਾਣੀ ਦਾ ਵਹਾਅ ਵੱਧ ਗਿਆ ਤੇ ਵੀਰ ਸਾਰੇ ਹੀ ਸਾਡੇ ਬਹੁਤ ਸਮਝਦਾਰ ਆ, ਸੇਵਾ ਨੂੰ ਲੱਗੇ ਹੋਏ ਆ, ਉਪਰਾਲਾ ਸੇਵਾ ਦਾ ਕਰ ਰਹੇ ਆ।
ਕਰਕੇ ਤੇ ਅਸੀਂ ਪ੍ਰਮਾਤਮਾ ਚਾਹੇ ਵੀ ਅਸੀਂ ਬਚ ਜਾਈਏ, ਸਾਡਾ ਏਰੀਆ ਬਚ ਜਾਏ। ਨਹੀਂ ਤਾਂ ਜੋ ਹਾਲਾਤ ਉੱਪਰ ਬਾਰਿਸ਼ ਹੋ ਰਹੀ ਆ, ਇੱਧਰੋਂ ਪਾਣੀ ਵਧ ਰਿਹਾ, ਬੜੇ ਮੁਸ਼ਕਲ ਹਾਲਾਤ, ਮਾੜੇ ਹਾਲਾਤ ਆ। ਸਰਕਾਰਾਂ ਦੇ ਅੱਗੇ ਮੰਗ ਕੀਤੀ ਸੀ ਵੀ ਇਹਨੂੰ ਬੰਨ੍ਹ ਨੂੰ ਚੌੜਾ ਕਰਕੇ ਪੱਕਾ ਕੀਤਾ ਜਾਵੇ। 2-3 ਸਾਲ ਹੋ ਗਏ ਆ, ਕੋਈ ਸਰਕਾਰ, ਮਾਨ ਸਾਹਿਬ ਆਏ, ਪਰ ਹਜੇ ਤੱਕ ਸਾਡਾ ਕੋਈ ਖਾਸ ਪ੍ਰਬੰਧ ਨਹੀਂ ਇਹਨਾਂ ਨੇ ਕੀਤਾ, ਕਿਉਂਕਿ ਡੁੱਬਣ ਵਾਲੇ ਹਾਲਾਤ ਸਾਡੇ 19 ਤੋਂ ਲੈ ਕੇ ਉਹੀ ਹਾਲਾਤ ਚੱਲੇ ਆਉਂਦੇ ਆ। ਹਾਲਾਤ ਬਾਹਲੇ ਜ਼ਿਆਦਾ ਵਿਗੜ ਚੁੱਕੇ ਆ। ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਬੰਨਾਂ ਤੇ ਕੋਈ ਛੱਤਾਂ ਤੇ ਸਮਾਨ ਚੜ੍ਹਾਉਣਾ ਬੜਾ ਔਖਾ, ਬੜੀ ਔਖੀ ਘੜੀ ਆ ਆਹ ਜਿਹੜੀ। ਸੋ ਵੀਰੋ, ਸਾਡੇ ਤੇ ਸਾਰੇ ਮੰਨ ਲਓ ਅੰਮ੍ਰਿਤਸਰ ਏਰੀਏ ਦੇ ਵਿੱਚ ਕਾਫੀ ਜਗ੍ਹਾ ਦੇ ਵਿੱਚ, ਗੁਰਦਾਸਪੁਰ ਏਰੀਆ ਪਾਣੀ ਆਇਆ। ਵੀਰਾਂ ਦੇ ਵੀਡੀਓ ਪਾਈ ਇੱਕ, ਉਹਨਾਂ ਨੇ ਵੀਰ ਸਲਾਹ ਦਿੰਦੇ, ਕਈ ਵੀਰ ਇਦਾਂ ਦੇ ਆ ਵੀਰ, ਕਈਆਂ ਨੇ NRI ਵੀਰਾਂ ਨੇ ਫੋਨ ਕੀਤਾ ਵੀ ਵੀਰੇ ਜਿੱਥੇ ਲੋੜ ਆ ਅਸੀਂ ਖੜ੍ਹੇ ਆ ਤੁਹਾਡੇ ਨਾਲ। ਉਹਨਾਂ ਵੀਰਾਂ ਦਾ ਧੰਨਵਾਦ। ਇੱਕ ਮੇਰਾ ਵੀਰ ਗੁਰਦਾਸਪੁਰ ਤੋਂ ਫੋਨ ਕਰਦਾ, ਵੀਰ ਜੇ ਸਾਡੇ ਡੁੱਬੇ ਆ, ਤੁਸੀਂ ਦੱਸੋ ਕਿੱਦਾਂ ਸੇਵਾ ਲੈ ਕੇ ਆਈਏ। ਨਹੀਂ ਵੀਰੇ, ਅਸੀਂ ਕਿਹਾ ਅਸੀਂ ਚੜ੍ਹਦੀ ਕਲਾ। ਦੇਖੋ, ਆਪ ਡੁੱਬੇ ਹੋਏ ਆ, ਪਰ ਸਾਨੂੰ ਹਜੇ ਵੀ ਪੁੱਛ ਰਹੇ ਹੋ ਵੀ ਵੀਰੇ ਤੁਹਾਨੂੰ ਕੀ ਚਾਹੀਦਾ। ਸੋ ਪੰਜਾਬ ਵਾਲੇ ਜਿਹੜੇ ਪੰਜਾਬੀ ਵੀਰ ਆ, ਸਿੱਖ ਭਾਈਚਾਰਾ ਵਾ, ਬਹੁਤ ਜ਼ਿਆਦਾ ਦਾਨੀ ਆ, ਸੱਜਣ ਆ ਪੰਜਾਬ ਦੇ ਸਿੱਖ ਨੌਜਵਾਨ। ਅੱਜ ਕੱਲ੍ਹ ਪੀੜ੍ਹੀ ਵੀ ਅੱਗੇ ਆਈ ਹੋਈ ਆ। ਹੁਣ ਇੱਥੇ ਸਿੱਖ ਨੌਜਵਾਨ ਮੁੰਡੇ ਵੀ ਸੇਵਾ ਤੇ ਲੱਗੇ ਹੋਏ ਬੰਨ੍ਹ ਤੇ ਮਿੱਟੀ ਪਾਉਣ ਲਈ। ਮਿੱਟੀ ਪਰ ਪਾਉਣ ਦਾ ਹੁਣ ਕੀ ਫਾਇਦਾ ਸਾਨੂੰ, ਜਦੋਂ ਸਾਡੀਆਂ ਪਹਿਲਾਂ ਸਰਕਾਰਾਂ ਬਾਹਾਂ ਨਹੀਂ ਫੜਦੀਆਂ। ਸਰਕਾਰਾਂ ਨੇ ਸਾਡੀ ਨਾ ਅੱਜ ਸਾਰ ਲਈ ਨਾ ਕੱਲ੍ਹ। ਹਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਖਾਸ ਬੰਦਾ ਨਹੀਂ ਪਹੁੰਚਿਆ। ਇਹ ਪਿੰਡਾਂ ਵਾਲੇ ਲੋਕ ਹੀ ਆ ਜੋ ਰਾਤ ਦਿਨ ਕਰਕੇ ਇੱਥੇ ਮਿੱਟੀ ਲਾ ਰਹੇ ਆ, ਬੰਨਾਂ ਤੇ ਪਾ ਰਹੇ ਆ। ਤੇ ਸੋ ਹਾਲਾਤ ਬਾਹਲੇ ਜ਼ਿਆਦਾ ਵਿਗੜਦੇ ਜਾ ਰਹੇ ਆ। ਇੱਥੋਂ ਦੇ ਹਾਲਾਤ ਇੰਨੇ ਕੁ ਵੀਰੇ ਦੇਖੋ, ਵਿੱਚ ਫਸੇ ਹੋਏ ਆ, ਉਹਨਾਂ ਨੂੰ ਹੁਣ ਕੱਢਣਾ ਕਿੱਦਾਂ? ਕੋਈ ਸਾਡੇ ਕੋਲ ਕਿਸ਼ਤੀ ਦਾ ਨਹੀਂ, ਕੋਈ ਕਿਸੇ ਦਾ ਨਹੀਂ। ਪਾਈ ਵੀ ਅਸੀਂ ਇੱਦਾਂ ਜਾਂਦੇ ਆ, ਰੁੜ੍ਹ ਸਕਦੇ ਆ, ਆਪਣੀ ਜਾਨ ਦਾ ਵੀ ਨੁਕਸਾਨ ਆ। ਸੋ ਇਹਨਾਂ ਕਹਿੰਦਾ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।